ਬ੍ਰਦਰ ਨਾਲ ਪਰ ਨਾ ਤਾਂ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਆ, ਨਾ ਇਸ ਤਰ੍ਹਾਂ ਕੁਛ ਉਹਦਾ ਸੀਗਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਲੈਣ ਦੇਣ ਜਾਂ ਕੋਈ ਜ਼ਮੀਨੀ ਕਾਗਜ਼ੀ, ਸਾਡਾ ਕੁਝ ਵੀ ਨਹੀਂ ਇੱਦਾਂ ਦਾ ਸੀਗਾ।
ਉੱਪਰ ਕਰੋ, ਉੱਪਰ ਕਰੋ।
ਅਤੇ ਇੱਥੋਂ ਰੋਟੀ ਖਾ ਕੇ ਘਰੋਂ ਗਿਆ, ਰੋਟੀ ਖਾ ਰਿਹਾ ਸੀਗਾ, ਰੋਟੀ ਖਾ ਕੇ ਘਰੋਂ ਗਿਆ। ਹਲੇ ਮੈਨੂੰ ਟੋਕਦਾ ਗਿਆ, ਮੈਂ ਮਨਾਲੀ ਨੂੰ ਚੱਲਿਆ ਸੀ ਘੁੰਮਣ। ਮੈਨੂੰ ਕਹਿੰਦਾ ਤੂੰ ਨਾ ਜਾ ਉੱਧਰ, ਪਹਾੜ ਪਹੂੜ ਡਿੱਗਦੇ ਆ। ਇੱਦਾਂ ਗੱਲ ਕਰਦਾ ਹਲੇ ਗਿਆ, ਮੇਰੇ ਨਾਲ ਬਹਿਸਦਾ ਗਿਆ, ਉੱਦਾਂ ਮਤਲਬ ਹਾਸਾ ਮਜ਼ਾਕ ਕਰਦਾ ਗਿਆ। ਮੈਂ ਇੱਦਾਂ ਜ਼ਿਆਦਾ ਮੈਂ ਚੱਲ ਗਿਆ, ਆਪਣੇ ਫਰੈਂਡ ਮੇਰੇ ਆਏ ਸੀ, ਉਹਨਾਂ ਨਾਲ ਚੱਲ ਗਿਆ। ਉਹਦੇ ਬਾਅਦ ਮੇਰੇ ਫਾਦਰ ਸਾਹਿਬ ਨੂੰ ਇੱਥੇ ਰੋਟੀ ਪਕਾਉਂਦੇ ਸੀਗੇ, ਇਹਨਾਂ ਨੇ ਰੋਟੀ ਖਾ ਕੇ ਚੱਲ ਗਿਆ ਅੱਡੇ 'ਤੇ ਨੂੰ। ਫਿਰ ਮੈਨੂੰ ਸਾਢੇ ਕੁ ਅੱਠ ਵਜੇ ਮੇਰੇ ਫਰੈਂਡ ਦਾ ਫੋਨ ਆਇਆ। ਮੈਂ ਰੋਪੜ ਪਹੁੰਚ ਗਿਆ ਸੀਗਾ ਉਸ ਟਾਈਮ ਰਿਆਤ ਕਾਲਜ, ਤਾਂ ਉਹਨੇ ਮੈਨੂੰ ਦੱਸਿਆ ਵੀ ਤੇਰੇ ਬ੍ਰਦਰ ਨਾਲ ਇੱਦਾਂ ਹੋ ਗਿਆ। ਉੱਥੋਂ ਮੈਂ ਆ ਗਿਆ ਵਾਪਸ।
ਨਹੀਂ, ਇਹਦਾ
ਤੇ ਹਰ ਰੋਜ਼ ਸੈਰ ਕਰਨ ਜਾਂਦਾ ਸੀ?
ਹਾਂਜੀ।
ਹਰ ਰੋਜ਼ ਸੈਰ ਕਰਦਾ ਸੀ?
ਹਾਂਜੀ, ਹਰ ਰੋਜ਼ ਸੈਰ ਕਰਨ ਜਾਂਦਾ ਸੀਗਾ ਜੀ।
ਬ੍ਰਦਰ ਦਾ ਪੂਰਾ ਨਾਮ ਕੀ ਸੀਗਾ?
ਅਮਨਦੀਪ ਸਿੰਘ।
ਅਮਨਦੀਪ। ਅਮਨਦੀਪ ਦੀ ਕੋਈ ਰੰਜਿਸ਼ ਵੀ ਸੀ ਕਿਸੇ ਨਾਲ?
ਕੋਈ ਰੰਜਿਸ਼ ਨਹੀਂ ਸੀਗੀ ਕੋਈ ਪਿੰਡ ਸਾਡੀ ਤਾਂ ਕੋਈ ਕੋਈ ਨਾ ਕੋਈ ਲੈਣ ਲੈਣੀ ਲੈਣ ਦੇਣੀ ਹੈ ਨਹੀਂ, ਕੋਈ ਲੜਾਈ ਝਗੜਾ ਕੁਛ ਵੀ ਨਹੀਂ ਹੈਗਾ ਜੀ।
ਕੰਮ ਕੀ ਕਰਦਾ ਸੀ ਉਹ?
ਕੰਮ ਉੱਦਾਂ ਗੱਡੀ ਚਲਾਉਂਦਾ ਸੀਗਾ ਜੀ, ਟੈਕਸੀ ਚਲਾਉਂਦਾ ਸੀਗਾ।
ਆਪਣੀ ਗੱਡੀ?
ਆਪਣੀ ਨਹੀਂ ਸੀਗੀ ਜੀ, ਸਾਫ ਕਰਦਾ ਸੀਗਾ ਜੋਗਾ, ਉਹਦੀ ਚਲਾਉਂਦਾ ਸੀਗਾ।
ਠੀਕ ਹੈ ਜੀ।
ਰੋਟੀ ਖਾਂਦਿਆਂ
ਨਹੀਂ, ਐਡੀ ਐਡੀ ਵੱਡੀ ਵਾਰਦਾਤ ਉਹਦੇ ਨਾਲ ਹੋ ਗਈ, ਮਤਲਬ ਬਗੈਰ ਰੰਜਿਸ਼ ਤੋਂ ਉਹਨੂੰ।
ਕੋਈ ਰੰਜਿਸ਼ ਨਹੀਂ, ਅਸੀਂ ਤਾਂ ਆਪ ਇਸ ਚੀਜ਼ ਤੋਂ ਹੈਰਾਨ ਆ ਵੀ ਨਾ ਕੋਈ ਸਾਡੀ ਕੋਈ ਲੜਾਈ ਝਗੜਾ ਜਾਂ ਕਿਸੇ ਨਾਲ ਗੱਲਬਾਤ ਹੀ ਹੈ ਨਹੀਂ, ਕੋਈ ਪਿੰਡ 'ਚ ਵੀ ਕੋਈ ਕਿਤੇ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ ਇੱਦਾਂ ਦਾ ਹੈਗਾ।
ਵੀ ਉਹਦੀ ਗੱਲਬਾਤ ਹੈਗੀ ਜੀ ਕਿਸੇ ਉਹ ਸਾਰਿਆਂ ਨਾਲ।
ਕੁਛ ਖਾਂਦਾ ਪੀਂਦਾ ਵੀ ਹੁੰਦਾ, ਅੰਮ੍ਰਿਤ ਛਕਣ ਲੱਗਿਆ ਸੀ ਜੀ, ਕੇਸ ਦਾੜੀ ਰੱਖੀ ਹੋਈ ਸੀਗਾ ਜੀ।
ਹਾਂ, ਪਤਾ ਲੱਗਿਆ ਉਹ ਬਾਹਰ ਜਾਣਾ ਸੀ ਹੁਣ ਆ ਕੁਝ ਦਿਨਾਂ ਬਾਅਦ।
ਬਾਹਰ ਚੱਲਿਆ ਸੀਗਾ, ਦੋ ਤਿੰਨ ਦਿਨ ਤੱਕ ਚੱਲਿਆ ਸੀਗਾ ਜੀ। ਕੱਪੜੇ ਵੀ ਪੈਕ ਕੀਤੇ ਪਏ, ਸਾਰਾ ਕੁਛ ਇੱਦਾਂ ਹੀ।
ਕਿੱਥੇ ਜਾਣਾ ਸੀ ਉਹਨੇ?
ਦੁਬਈ ਚੱਲਿਆ ਸੀ ਜੀ, ਲਾਇਸੈਂਸ ਬਣਾਉਣਾ।
ਕੰਮ ਜੋਬ ਕਰ ਵਾਸਤੇ।
ਕੋਈ ਫੋਨ ਰੋਟੀ ਖਾਂਦਿਆਂ ਦੌਰਾਨ ਕੋਈ ਗੱਲ ਕਰਦੇ?
ਹਾਂਜੀ, ਫੋਨ ਆਇਆ ਸੀਗਾ ਤਾਂ ਮੇਰੇ ਫਾ ਮੈਂ ਘਰ ਨਹੀਂ ਸੀ, ਮੇਰੇ ਫਾਦਰ ਸਾਹਿਬ ਨੂੰ ਦੱਸਦੇ ਸੀ ਵੀ ਫੋਨ ਆਇਆ ਸੀਗਾ ਵੀ ਰਸੋਈ 'ਚ ਰੋਟੀ ਖਾਂਦੇ ਖਾਂਦੇ ਡਰਾਇੰਗ ਰੂਮ 'ਚ ਚੱਲ ਗਿਆ, ਉੱਥੋਂ ਹੀ ਬਸ ਬਾਹਰ ਨੂੰ ਚੱਲ ਗਿਆ। ਮੇਰੇ ਫਾਦਰ ਸਾਹਿਬ ਭਾਂਡੇ ਧੋਣ ਲੱਗ ਪਏ। ਉਹਦੇ ਬਾਅਦ ਜੀ ਉਹਦਾ ਫੋਨ ਵੀ ਹਾਂਜੀ ਲੈ ਗਏ ਨਾਲ।
ਉਹਦਾ ਫੋਨ ਵੀ ਲੈ ਗਏ ਨਾਲ? ਫੋਨ ਵੀ ਲੈ ਗਏ ਨਾਲ। ਉਹ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੁਛ ਕਿਤੇ?
ਸੀ ਸੀ ਟੀ ਵੀ ਕਰ ਰਹੇ ਆ, ਡੀ ਐਸ ਪੀ ਸਾਹਿਬ ਆਏ ਸੀਗੇ, ਉਹ ਕਰ ਰਹੇ ਆ, ਬਾਕੀ ਹੁਣ ਦੇਖੋ।
ਸਾਢੇ ਕੁ ਅੱਠ ਵਜੇ ਦੇ ਕਰੀਬ ਇਹ ਸੜਕ ਹੈਗੀ ਜਿੱਥੇ ਕਮਿਊਨਿਟੀ ਹਾਲ ਹੈ, ਇੱਥੇ ਇਹ ਮੁੰਡਾ ਅਮਨਦੀਪ ਹੈਗਾ ਜਿਹਦੀ ਉਮਰ ਕਰੀਬ ਅਠਾਈ ਉਨੱਤੀ ਸਾਲ ਹੈ। ਇਹ ਜਾ ਰਿਹਾ ਸੀ ਤੇ ਇੱਥੇ ਇਹਦੇ ਤੇ ਫਾਇਰਿੰਗ ਹੋਈ ਹੈ ਔਰ ਜਿਹਦੇ ਨਾਲ ਇਹਦੀ ਮੌਤ ਹੋ ਗਈ ਹੈ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕੀਤਾ, ਤਫਤੀਸ਼ ਜਿਹੜੀ ਹੈ ਉਹ ਕਰ ਰਹੇ
ਹਾਂ, ਕਿੰਨੀ ਫਾਇਰਿੰਗ ਹੋਈ ਹੈ ਸਰ?
ਹਾਂ। ਫਾਇਰਿੰਗ ਪੰਜ ਛੇ ਰਾਉਂਡ ਚੱਲੇ,
ਕਾਰਨ ਪਤਾ ਲੱਗਿਆ ਰੰਜਿਸ਼ ਹੈ ਕੀ ਹੈ ਕਿਦੋਂ ਕਿਉਂ?
ਉਹੀ ਸਾਰੀ ਤਫਤੀਸ਼ ਕਰ ਰਹੇ।
ਅਮਨ- ਅਮਨਦੀਪ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ?
ਅਮਨਦੀਪ ਦੇ ਤਿੰਨ ਲੱਗੇ,
ਤੇ ਕਿੱਥੇ ਲੱਗੀਆਂ ਉਹਦੇ?
ਉਹਦੇ ਸਿਰ 'ਚ ਹੈਗੀ।
ਸਹੀ ਅਹ ਹਲੇ ਤੇ ਪਤਾ ਨਹੀਂ ਲੱਗਾ ਮਤਲਬ ਗੋਲੀਆਂ ਚਲਾਉਣ ਵਾਲੇ ਕੌਣ ਸਨ?
ਹਾਂ, ਤਫਤੀਸ਼ ਕਰ ਰਹੇ ਹਾਂ, ਉਹ ਸਾਰੀ ਚੀਜ਼ ਤਫਤੀਸ਼ ਕਰ ਰਹੇ ਹਾਂ, ਜਦੋਂ ਹੋ ਜਾਂਦਾ ਫਿਰ ਤੁਹਾਨੂੰ ਪਤਾ।
ਸੀਸੀਟੀਵੀ ਫੁਟੇਜ में कुछ आया सामने कि नहीं?
ਬਿਲਕੁਲ ਸਾਰੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ ਜੀ, ਉਹਦੇ ਵਿੱਚ ਅਸੀਂ ਸਾਰੀਆਂ ਡਿਸਕਲੋਜ਼ੇਬਲ ਨਹੀਂ ਹੈ।
ਸਰ, ਜਿੱਦਾਂ ਮ, ਮੇਲਾ ਸੀ ਨਾਲ ਚੱਲਦਾ, ਇਹ ਮੇਲੇ ਵਾਲਿਆਂ ਨੇ ਪਰਮਿਸ਼ਨ ਲਈ ਹੈਗੀ ਆ ਮੇਲਾ ਚਲਾਉਣ ਦੀ ਕੋਈ?
ਮਾਰੋ ਨੀਚੇ, ਮਾਰੋ ਨੀਚੇ, ਮਾਰੋ ਨੀਚੇ, ਮਾਰੋ ਨੀਚੇ, ਨੀਚੇ ਮਾੜਾ ਜਾ।
ਉਹ ਇੱਕ ਅਲੱਗ ਮੈਟਰ ਹੈਗਾ, ਲੇਕਿਨ ਇਹਦੇ ਨਾਲ ਜਿਹੜਾ ਸੰਬੰਧਿਤ ਹੈਗਾ ਅਸੀਂ ਜਾਂਚ ਕਰ
ਨਹੀਂ, ਇਹ ਦੋ ਘਟਨਾ ਜ਼ਿਲ੍ਹੇ ਦੇ ਵਿੱਚ ਮੇਲੇ ਦੇ ਨਾਲ ਹੀ ਸੰਬੰਧਿਤ ਹੋਈਆਂ।
ਜੀ।
ਇੱਕ ਭੌਰਾ ਪਿੰਡ ਦੇ ਵਿੱਚ ਹੋਈ ਆ, ਉੱਥੇ ਵੀ ਮਰਡਰ ਹੋਇਆ, ਤੇ ਇੱਕ ਇੱਥੇ ਅਸਮਾਨਪੁਰ, ਇਹਦੇ ਵੀ ਮੇਲੇ ਦੇ ਦੌਰਾਨ ਹੀ ਲਗਭਗ ਇਹ ਘਟਨਾ ਵਾਪਰੀ ਆ।
ਜੀ। ਜੀ ਜੀ ਕੋਈ ਤਫਤੀਸ਼ ਕਰ ਰਹੇ ਹਾਂ ਸਰ।
अब पोस्टमार्टम सर हो गया है?
ਹਾਂ, ਪੋਸਟਮਾਰਟਮ ਕਰਵਾ ਕੇ ਅ,
ਬਾਹਰ ਸੈਰ ਕਰਕੇ ਪਹਿਲੇ ਆਇਆ ਇੱਕ ਮੁੰਡੇ ਦੇ ਨਾਲ, ਆਪਣੇ ਯਾਰ ਦੋਸਤ ਨਾਲ, ਉਹ ਆਪਣੇ ਘਰ ਨੂੰ ਚਲੇ ਗਿਆ ਅਤੇ ਆਪਣੇ ਘਰ ਨੂੰ ਆ ਗਿਆ ਅਤੇ ਮੈਂ ਰੋਟੀ ਬਣਾਉਂਦਾ ਸੀਗਾ ਜੀ। ਰੋਟੀ ਬਣਾਉਂਦਾ ਬਣਾਉਂਦਾ ਅਤੇ ਉਹ ਮੈਨੂੰ ਕਹਿੰਦਾ, ਡੈਡੀ ਭੁੱਖ ਲੱਗੀ। ਮੈਂ ਕਿਹਾ ਚੱਲ ਪੁੱਤ ਰੋਟੀ ਖਾ ਲਾ। ਉਹ ਰੋਟੀ ਖਾਣ ਲੱਗ ਗਿਆ ਅਤੇ ਰੋਟੀ ਖਾਂਦੇ ਅੱਧੀ ਕੁ ਰੋਟੀ ਉਹਨੇ ਅੱਧੀ ਦੀ ਅੱਧੀ ਖਾਧੀ ਮੰਨ ਲਓ ਉਹਨੇ, ਜਦ ਨੂੰ ਪਤਾ ਨਹੀਂ ਕਿਸੇ ਦਾ ਫੋਨ ਆਇਆ ਕੀ ਆ, ਰੋਟੀ ਜਿਹੜੀ ਸੀਗੀ ਉਹ ਅੱਧੀ ਚੱਕੀ ਜਾ ਕੇ ਡਰਾਇੰਗ ਰੂਮ 'ਚ ਬਹਿ ਕੇ ਜਿਹੜੀ ਸੀਗੀ ਉੱਥੇ ਬਹਿ ਕੇ ਖਾਧੀ ਉਹਨੇ। ਉੱਥੇ ਰੋਟੀ ਖਾਣ ਤੋਂ ਬਾਅਦ ਫਟਾਫਟ ਉਹਨੇ ਭਾਂਡੇ ਰੱਖੇ ਅਤੇ ਉਹ ਬਾਹਰ ਨਿਕਲ ਗਿਆ। ਮੇਰੇ ਭਾਂਡਾ ਕੇ ਉੱਪਰ ਚੜ੍ਹ ਕੇ ਛੱਤ ਦੇ ਉੱਤੇ। ਮੈਂ ਕਿਹਾ ਚੱਲ ਘੁੰਮ ਫਿਰ ਲੈਂਦਾ, ਅੱਗੇ ਵੀ ਰੋਟੀ ਪਾਣੀ ਖਾ ਕੇ ਫੋਨ 'ਤੇ ਉੱਪਰ ਲੱਗਿਆ ਰਹਿੰਦਾ ਆ। ਉਹ ਬਾਹਰ ਨਿਕਲ ਗਿਆ ਅਤੇ ਮੈਂ ਭਾਂਡੇ ਧੋ ਕੇ ਅਤੇ ਮੰਨ ਲਓ ਟੀ ਵੀ ਦੇ ਉੱਤੇ ਖਬਰ ਚੱਲਦੀ ਸੀ, ਮੈਂ ਬੈਠ ਕੇ ਖਬਰ ਦੇਖਣ ਲੱਗ ਗਿਆ। ਮੈਂ ਕਿਹਾ ਚੱਲ ਮੈਂ ਦਸ ਕੁ ਮਿੰਟ ਬਾਅਦ ਆਪਣਾ ਨਹਾ ਧੋ ਕੇ ਬਾਅਦ 'ਚ ਰੋਟੀ ਪਾਣੀ ਖਾਂਦਾ ਵਾਂ। ਹਾਲੇ ਦਸ ਕੁ ਮਿੰਟ ਹੀ ਹੋਏ ਆ ਉਹਨੂੰ ਘਰੋਂ ਨਿਕਲੇ, ਦਸ ਮਿੰਟ ਮੈਨੂੰ ਉੱਥੇ ਬੈਠੇ ਨੂੰ ਹੋਏ ਆ। ਜਦ ਨੂੰ ਮੇਰੇ ਚਾਚੇ ਦਾ ਮੁੰਡਾ ਸਕੂਟਰੀ ਲੈ ਕੇ ਆ ਗਿਆ ਮੇਰੇ ਕੋਲ ਇੱਥੇ ਘਰੇ। ਉਹ ਕਹਿਣ ਲੱਗੇ ਮੈਨੂੰ, ਕਹਿੰਦੇ ਕਿ ਭਾਜੀ ਵੀ ਤੁਸੀਂ ਕੱਪੜੇ ਪਾ ਲਓ ਫਟਾਫਟ। ਮੈਂ ਕੀ ਗੱਲ ਆ? ਕਹਿੰਦਾ ਤੂੰ ਕੱਪੜੇ ਪਾ ਲਾ ਫਟਾਫਟ। ਮੈਂ ਗੱਲ ਤਾਂ ਦੱਸ ਤੂੰ ਵੀ ਗੱਲ ਕੀ ਆ। ਕਹਿੰਦੇ ਤੂੰ ਕੱਪੜੇ ਪਾ ਲਾ। ਮੈਂ ਫਟਾਫਟ ਕੱਪੜੇ ਪਾਏ, ਮੈਨੂੰ ਉਹਨਾਂ ਨੇ ਸਕੂਟਰੀ 'ਤੇ ਬਿਠਾ ਲਿਆ। ਬਿਠਾ ਕੇ ਲੈ ਕੇ ਉੱਥੇ ਕਮਿਊਨਿਟੀ ਹਾਲ ਦੇ ਮੂਹਰੇ ਉੱਥੇ ਜਾ ਕੇ ਮੈਂ ਲਾਹ ਦੇਖਿਆ ਦੇ ਮੂਹਰੇ ਬਸ ਮੇਰਾ ਪੁੱਤ ਪਿਆ ਸੀਗਾ ਬਸ ਏਦਾਂ ਹੀ।
ਕਭੀ ਤੁਸੀਂ ਡੈਡੀ ਹੋ, ਕਭੀ ਰੰਜਿਸ਼, ਕਭੀ ਦੱਸਿਆ ਕੋਈ ਕੋਈ ਕਭੀ ਦੱਸਿਆ ਉਹਨੂੰ ਕੋਈ ਝਗੜਾ ਕਿਸੇ ਨਾਲ, ਕੋਈ ਕੁਛ?
ਹਾਂਜੀ। ਸਾਡੇ ਨਾਲ ਕੋਈ ਕਿਸੇ ਦਾ ਕੋਈ ਲੜਾਈ ਝਗੜਾ ਨਹੀਂ, ਕੋਈ ਦੁਸ਼ਮਣੀ ਨਹੀਂ ਕਿਸੇ ਵੀ ਤਰ੍ਹਾਂ ਦੀ, ਕੋਈ ਕਿਸੇ ਦਾ ਲੈਣ ਦੇਣ ਨਹੀਂ, ਕੁਛ ਨਹੀਂ ਹੈਗਾ ਜੀ ਕਿਸੇ ਵੀ ਤਰ੍ਹਾਂ ਦਾ। ਬਸ ਉਹਨੇ ਆਪਣੇ ਆਪ 'ਚ ਮਸਤ ਰਹਿਣਾ, ਜੇ ਕਿਸੇ ਨੇ ਬੁਲਾਉਣਾ ਵੀ ਜਿੰਨਾ ਕੁ ਉਹਨੂੰ ਕਿਸੇ ਨੇ ਪੁੱਛਣਾ ਉਨਾ ਕੁ ਘਰ ਦੇਣਾ, ਆਪਣੇ ਆਪ 'ਚ ਮਸਤ ਰਹਿ ਕੇ ਆਰਾਮ ਨਾਲ ਆਪਣਾ ਚਲੇ ਜਾਣਾ।
ਉਹ ਸੈਰ ਕਰਨ ਨਿਕਲਿਆ ਸੀਗਾ ਜੀ। ਸਾਢੇ ਕੁ ਅੱਠ ਵਜੇ ਮੈਨੂੰ ਫੋਨ ਕਰਦਾ, ਕਹਿੰਦਾ ਚਾਚਾ ਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਂ ਕੰਮ ਤੇ ਹਾਂ। ਕਹਿੰਦੇ ਵੀ ਕਦੋਂ ਆਉਣਾ? ਮੈਂ ਪੁੱਤ ਅਸੀਂ ਥੋੜ੍ਹਾ ਟਾਈਮ ਲੱਗਦਾ। ਤੇ ਕਹਿੰਦਾ ਮੈਂ ਸੈਰ ਕਰਨ ਚੱਲਿਆ ਸੀਗਾ। ਮੈਂ ਕਿਹਾ ਉੱਧਰ ਮੇਲੇ ਵੱਲ ਚੱਲਿਆ ਕਿਤੇ, ਇੱਥੇ ਕੋਲ ਮੇਲਾ ਹੁੰਦਾ। ਕਹਿੰਦਾ ਨਹੀਂ ਮੇਲੇ ਨਹੀਂ ਚੱਲਿਆ, ਮੈਂ ਅੱਡੇ ਵੱਲ ਤੋਂ ਗੇੜਾ ਮਾਰ ਕੇ ਆ ਜਾਣਾ ਜੀ। ਤੇ ਚਲੋ ਅਸੀਂ ਥੋੜ੍ਹੇ ਇੰਨੀ ਗੱਲ ਹੋਈ, ਅਸੀਂ ਆਪਣਾ ਸਮਾਨ ਸਮੂਨ ਇਕੱਠਾ ਕੀਤਾ, ਕੰਮ ਤੋਂ ਆਏ। ਜਦੋਂ ਆਏ ਤਾਂ ਸਾਨੂੰ ਚਿਹਰਾ ਕੀ ਪਤਾ ਲੱਗਿਆ ਕਿ ਬਸ ਉਦੋਂ ਗੋਲੀਆਂ ਮਾਰ ਗਏ, ਮਾਰ ਗਏ।
ਹਰ ਰੋਜ਼ ਸੈਰ ਕਰਨ ਆਉਂਦਾ ਸੀ?
ਤਕਰੀਬਨ ਕਈ ਵਾਰੀ ਨਹੀਂ ਵੀ ਆਉਣਾ, ਕਈ ਵਾਰੀ ਆਉਣਾ ਜੀ। ਅਸੀਂ- ਉਹ ਵੀ ਆਉਂਦਾ ਸੀ, ਅਸੀਂ ਦੋਨੋਂ ਵੀ।
ਰੋਜ਼ ਹੀ ਸਵੇਰੇ ਸ਼ਾਮ ਤੇ ਰੋਜ਼ ਹੀ ਸਵੇਰੇ।
ਇੱਕ ਇੱਕ ਪੜੀ ਅਮਨਦੀਪ ਕੰਮ ਕੀ ਕਰਦਾ ਸੀ?
ਬਸ ਕੰਮ ਉਹ ਗ- ਗੱਡੀ ਚਲਾਉਂਦਾ ਸੀ ਜੀ, ਕਾਰ ਦਾ।
ਕੋਈ ਰੰਜਿਸ਼ ਵੀ ਹੈਗਾ, ਕੋਈ ਪਤਾ ਲੱਗੇ?
ਨਹੀਂ, ਇਹ ਨਹੀਂ ਕੋਈ ਪਤਾ ਨਹੀਂ।
ਮਾਰਨ ਦਾ ਕਾਰਨ ਕੋਈ ਕੌਣ ਸੀ, ਕਿੰਨੇ ਕੁ ਲੋਕ ਸੀ, ਪਤਾ ਲੱਗੇ?
ਕੋਈ ਪਤਾ ਨਹੀਂ, ਇਹ ਨਹੀਂ ਪਤਾ।
ਕੁਝ ਪਤਾ ਨਹੀਂ। ਕभी ਦੱਸਿਆ ਉਹਨੂੰ ਕਿਸੇ ਨਾਲ ਝਗੜਾ, ਕਿਸੇ ਨਾਲ ਕੋਈ ਰੰਜਿਸ਼, ਕੋਈ ਦੱਸਿਆ ਉਹਨੂੰ ਘਰ ਵਿੱਚ?
ਨਹੀਂ ਤਾਂ
ਕभी ਨਹੀਂ ਦੱਸਿਆ। ਕਿੰਨੀ ਗੋਲੀ ਚੱਲੀ ਹੈ?
ਪਤਾ ਨਹੀਂ, ਪੰਜ ਛੇ ਦਸ।
ਪੰਜ ਛੇ ਗੋਲੀ ਦੱਸੀ। ਮੌਕੇ ਤੇ ਮੌਤ ਹੋ ਗਈ।
ਹਾਂਜੀ।
ਪੁਲਿਸ ਕਾਰਵਾਈ ਕਰ ਰਹੀ ਹੈ। ਕੋਈ ਕੈਮਰੇ ਚ ਆਇਆ था ਫੁਟੇਜ ਕੋਈ?
ਪਤਾ ਨਹੀਂ, ਲੋਕੇ ਲੱਭ ਰਹੇ ਕੁਛ।
ਲੱਭ ਰਹੇ। ਇੱਥੇ ਕੈਮਰਾ ਸੀ ਤਾਂ ਉੱਥੇ ਉਹ ਤੋੜਿਆ ਵਗਿਆ ਉਹ। ਉਹਨਾਂ ਨੇ ਤੋੜਿਆ ਕਿ ਪਹਿਲੇ ਟੁੱਟੇ ਹੋਏ ਸੀ?
ਪਤਾ ਨਹੀਂ ਪਹਿਲਾਂ ਪਤਾ ਪਤਾ ਨਹੀਂ, ਪਤਾ ਨਹੀਂ।
ਇਹ ਪਹਿਲੇ ਟੁੱਟੇ ਹੋਏ ਜੀ, ਦੋ ਮਹੀਨੇ ਹੋ ਗਏ ਨੇ।
ਹੂੰ?
ਪਤਾ ਨਹੀਂ।
ਅੱਛਾ ਜੀ, ਅੱਛਾ। ਹੁਣ ਪੁਲਿਸ ਕਾਰਵਾਈ ਕਰ ਰਹੀ ਹੈ।
ਹਾਂਜੀ, ਪੁਲਿਸ ਲੱਗੀ ਵੀ।